ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਸ੍ਰੀ ਅਨੰਦਪੁਰ ਸਾਹਿਬ। ਇਸ ਸਥਾਨ ਉੱਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਪੰਜ ਕਿਲ੍ਹੇ ਉਸਾਰੇ। ਸਭ ਤੋਂ ਵੱਡੇ ਆਕਾਰ ਦਾ ਕਿਲ੍ਹਾ, ਕਿਲ੍ਹਾ ਆਨੰਦਗੜ੍ਹ ਸਾਹਿਬ, ਜਿਸ ਸਮੇਂ ਮੁਗਲਾਂ ਅਤੇ ਪਹਾੜੀ ਰਾਜਿਆਂ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਲਗਭਗ 8 ਮਹੀਨੇ ਦਾ ਘੇਰਾ ਪਾ ਰੱਖਿਆ ਅਤੇ ਸਿੰਘਾਂ ਦੇ ਕਹਿਣ ਉੱਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਇਸ ਕਿਲ੍ਹੇ ਨੂੰ ਛੱਡ ਕੇ ਜਾਣ ਵਾਸਤੇ ਕਿਹਾ। ਉਸ ਸਮੇਂ ਮੁਗਲਾਂ ਨੇ ਇੱਥੋਂ ਦੇ ਇਤਿਹਾਸਕ ਸਥਾਨਾਂ ਦੀਆਂ ਬਹੁਤ ਜ਼ਿਆਦਾ ਬੇਅਦਬੀਆਂ ਕੀਤੀਆਂ ਅਤੇ ਬਉਲੀ ਸਾਹਿਬ ਨੂੰ ਵੀ ਕਾਫੀ ਜ਼ਿਆਦਾ ਨੁਕਸਾਨ ਪਹੁੰਚਾਇਆ ਅਤੇ ਇੱਥੋਂ ਦਾ ਸਮਾਨ ਆਦਿ ਨੂੰ ਖੇਰੂ ਖੇਰੂ ਕੀਤਾ। ਮਿਸਲਾਂ ਦੇ ਸਮੇਂ ਭਾਈ ਜੱਸਾ ਸਿੰਘ ਜੀ ਆਹਲੂਵਾਲੀਆ ਤੇ ਭਾਈ ਬਘੇਲ ਸਿੰਘ ਜੀ ਨੇ ਇਸ ਕਿਲ੍ਹਾ ਆਨੰਦਗੜ੍ਹ ਸਾਹਿਬ ਜੀ ਦੀ ਸੇਵਾ ਕਰਵਾਈ। ਬਹੁਤ ਸਮਾਂ ਬੀਤ ਜਾਣ ਤੋਂ ਬਾਅਦ ਫਿਰ ਇਹ ਇਤਿਹਾਸਿਕ ਸਥਾਨ ਅਣਗੌਲੇ ਹੋ ਗਏ ਅਤੇ ਇੱਥੋਂ ਦੀ ਬਹੁਤ ਜ਼ਿਆਦਾ ਬਦਤਰ ਹਾਲਤ ਹੋ ਗਈ। ਕਿਲ੍ਹਾ ਆਨੰਦਗੜ੍ਹ ਸਾਹਿਬ ਜੀ ਵਿਖੇ ਬਹੁਤ ਜ਼ਿਆਦਾ ਢਹਿ ਢੇਰੀ ਹੋਇਆ ਪਿਆ ਅਤੇ ਬਉਲੀ ਸਾਹਿਬ ਦੇ ਜਲ ਵਿੱਚੋਂ ਕੀੜੇ ਆਦਿ ਚੱਲਣੇ ਸ਼ੁਰੂ ਹੋ ਗਏ ਅਤੇ ਇੱਥੋਂ ਦੇ ਸੰਤ ਬਾਬਾ ਸੇਵਾ ਸਿੰਘ ਜੀ, ਜਿਨ੍ਹਾਂ ਦਾ ਜਨਮ ਪਿੰਡ ਨੌਰਾ ਬੰਗਿਆਂ ਵਿਖੇ ਹੋਇਆ। ਆਪ ਜੀ ਦੇ ਪਿਤਾ ਦਾ ਨਾਮ ਆਤਮਾ ਸਿੰਘ ਜੀ ਅਤੇ ਮਾਤਾ ਇੰਦਰ ਕੌਰ ਦੀ ਕੁੱਖੋਂ ਹੋਇਆ। ਲਗਭਗ 6-7 ਸਾਲ ਦੀ ਉਮਰ ਵਿੱਚ ਆਪ ਜੀ ਦੇ ਪਿਤਾ ਜੀ ਸੰਸਾਰੀ ਯਾਤਰਾ ਪੂਰੀ ਕਰ ਗਏ ਅਤੇ ਘਰ ਦੀ ਹਾਲਤ ਵੀ ਗਰੀਬ ਸੀ। ਆਪ ਜੀ ਨੇ ਆਪਣੀ ਜ਼ਿੰਮੇਵਾਰੀ ਸਮਝਦਿਆਂ ਹੋਇਆਂ ਸਾਰੇ ਘਰ ਦੇ ਕਾਰਜ ਆਦਿ ਨਿਭਾਏ ਅਤੇ ਆਪ ਜੀ ਦਾ ਆਨੰਦ ਕਾਰਜ 1910 ਵਿੱਚ ਹਰਨਾਮ ਕੌਰ ਜੀ ਨਾਲ ਹੋਇਆ। ਆਪ ਜੀ ਦੇ ਘਰ ਚਾਰ ਪੁੱਤਰ ਅਤੇ ਦੋ ਧੀਆਂ ਨੇ ਜਨਮ ਲਿਆ। ਲਗਭਗ 42 ਸਾਲ ਦੀ ਉਮਰ ਵਿੱਚ ਆਪ ਜੀ ਸੰਨ 1934 ਈਸਵੀ ਨੂੰ ਅਨੰਦਪੁਰ ਸਾਹਿਬ ਵਿਖੇ ਦਰਸ਼ਨ ਦੀਦਾਰਿਆਂ ਵਾਸਤੇ ਆਏ ਅਤੇ ਆਪ ਜੀ ਨੇ ਕਿਲ੍ਹਾ ਆਨੰਦਗੜ੍ਹ ਸਾਹਿਬ ਵਿਖੇ ਦਰਸ਼ਨ ਦੀਦਾਰੇ ਕਰਨ ਤੋਂ ਬਾਅਦ 'ਚ ਜਲ ਛਕਣਾ ਚਾਹਿਆ। ਇਸ ਸਥਾਨ ਉੱਤੇ ਆਪ ਜੀ ਨੂੰ ਜਲ ਤਾਂ ਛਕਣ ਵਾਸਤੇ ਨਹੀਂ ਸੀ ਮਿਲਿਆ ਅਤੇ ਇੱਕ ਮਾਤਾ ਜੀ ਨੇ ਆਪ ਜੀ ਨੂੰ ਕਿਹਾ, "ਇੱਥੇ ਕੀ ਕਰਨ ਆਇਆ ਹੈ?"
ਆਪ ਜੀ ਨੇ ਮਾਤਾ ਜੀ ਨੂੰ ਕਿਹਾ ਕਿ ਮੈਂ ਇੱਥੇ ਦਰਸ਼ਨ ਦੀਦਾਰੇ ਕਰਨ ਲਈ ਆਇਆ ਹਾਂ ਅਤੇ ਮਾਤਾ ਜੀ ਨੇ ਕਿਹਾ ਕਿ ਇੱਥੇ ਤਾਂ ਸਭ ਕੁਛ ਢਹਿ ਢੇਰੀ ਹੋਇਆ ਪਿਆ ਹੈ ਅਤੇ ਇੱਥੇ ਤੂੰ ਕੀ ਲੱਭਦਾ ਫਿਰਦਾ ਹੈ? ਤਾਂ ਬਾਬਾ ਜੀ ਨੇ, ਸੰਤ ਬਾਬਾ ਸੇਵਾ ਸਿੰਘ ਜੀ ਨੇ ਮਾਤਾ ਜੀ ਨੂੰ ਕਿਹਾ ਕਿ ਇੱਥੇ ਗੁਰੂ ਦੇ ਮਹਿਲ ਪੂਰੀ ਤਰ੍ਹਾਂ ਵਧੀਆ ਢੰਗ ਦੇ ਨਾਲ ਉਸਾਰੇ ਜਾਣਗੇ ਅਤੇ ਸੇਵਾਵਾਂ ਸ਼ੁਰੂ ਹੋਣਗੀਆਂ। ਬਾਬਾ ਜੀ ਦੇ ਮਨ ਦੇ ਵਿੱਚ ਬਹੁਤ ਜ਼ਿਆਦਾ ਠੇਸ ਪਹੁੰਚੀ ਅਤੇ ਉਹਨਾਂ ਨੇ ਇੱਥੇ ਸੇਵਾ ਆਰੰਭ ਕਰ ਦਿੱਤੀ। ਅਰਦਾਸ ਬੇਨਤੀਆਂ ਕੀਤੀਆਂ ਅਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਸੇਵਾ ਆਰੰਭ ਕਰ ਦਿੱਤੀ। ਕਾਫੀ ਸਮਾਂ ਆਪ ਜੀ ਨੇ ਸੰਗਤਾਂ ਨੂੰ ਪ੍ਰੇਰਿਆ ਅਤੇ ਇੱਥੇ ਆਣ ਕੇ ਇਹਨਾਂ ਗੁਰਧਾਮਾਂ ਦੀ ਸੇਵਾ ਦੀ ਇਜਾਜ਼ਤ ਪ੍ਰਬੰਧਕ ਕਮੇਟੀ ਕੋਲ ਲਈ ਅਤੇ ਸੰਗਤਾਂ ਨੂੰ ਇਕੱਠਾ ਕਰਕੇ ਦਸਵੰਧ ਚੜ੍ਹਾਉਣ ਵਾਸਤੇ ਅਤੇ ਸੇਵਾ ਵਿੱਚ ਸਹਿਯੋਗ ਪਾਉਣ ਵਾਸਤੇ ਕਿਹਾ। ਆਪ ਜੀ ਨੇ ਆਪਣੇ ਪਿੰਡ ਤੋਂ ਹੀ ਪਹਿਲਾਂ ਉਗਰਾਹੀ ਕਰਨੀ ਸ਼ੁਰੂ ਕੀਤੀ। ਆਪ ਜੀ ਨੇ ਸੰਗਤਾਂ ਨੂੰ ਕਿਹਾ ਕਿ ਜਿੰਨਾ ਵੀ ਦਸਵੰਧ ਦੇ ਸਕਦੇ ਹੋ, ਜ਼ਰੂਰ ਦਿਓ। ਜੇਕਰ ਕੋਈ ਬਹੁਤ ਜ਼ਿਆਦਾ ਗਰੀਬ ਸੀ ਅਤੇ ਉਸ ਨੂੰ ਕਿਹਾ ਕਿ ਆਪਣੇ ਘਰੋਂ ਗੁਰੂ ਦੇ ਲੰਗਰਾਂ ਵਾਸਤੇ, ਗੁਰੂ ਦੀ ਸੇਵਾ ਵਾਸਤੇ ਭਾਵੇਂ ਪੰਜ ਦਾਣੇ ਹੀ ਕਣਕ ਦੇ ਦਿਓ, ਪਰ ਸੇਵਾ ਦੇ ਵਿੱਚ ਹਿੱਸਾ ਜ਼ਰੂਰ ਪਾਵੋ। ਆਪ ਜੀ ਦੇ ਇਸ ਮਹਾਨ ਕਾਰਜ ਦੀ ਸ਼ੁਰੂਆਤ ਹੁੰਦਿਆਂ ਹੀ ਅਨੇਕਾਂ ਹੀ ਸੰਗਤਾਂ ਇਹਨਾਂ ਸਥਾਨਾਂ ਦੇ ਨਾਲ ਜੁੜੀਆਂ ਅਤੇ ਆਪ ਜੀ ਨੇ ਹੌਲੀ ਹੌਲੀ ਇੱਥੋਂ ਦੇ ਬਹੁਤ ਹੀ ਵਧੀਆ ਸੋਹਣੇ ਮਹਿਲ ਬਣਾਉਣੇ ਸ਼ੁਰੂ ਕਰ ਦਿੱਤੇ। ਆਪ ਜੀ ਗੁਰੂ ਘਰਾਂ ਦੀਆਂ ਅਨੇਕਾਂ ਇਮਾਰਤਾਂ ਬਣਾਈਆਂ ਅਤੇ ਇਮਾਰਤਾਂ ਦੇ ਨਾਲ ਨਾਲ ਸਕੂਲ, ਪੁਲ ਆਦਿ ਵੀ ਬਣਾਉਣੇ ਸ਼ੁਰੂ ਕੀਤੇ। ਆਪ ਜੀ ਨੇ ਜਿਸ ਸਮੇਂ ਕਿਲ੍ਹਾ ਆਨੰਦਗੜ੍ਹ ਸਾਹਿਬ ਜੀ ਦੀ ਨੀਂਹ ਰੱਖੀ, ਲਗਭਗ 18 ਫੁੱਟ ਚੌੜੀ ਨੀਂਹ ਰੱਖੀ, ਜਿਸ ਵਿੱਚ 32 ਲੱਖ ਇੱਟ ਲੱਗੀ, 18,000 ਗੱਟੇ ਸੀਮਿੰਟ ਦੇ ਲੱਗੇ ਅਤੇ 30 ਟਨ ਲੋਹਾ ਲੱਗਿਆ। ਆਪ ਜੀ ਨੇ ਆਪਣੇ ਘਰ ਦੇ ਪਰਵਾਹ ਨਾ ਕੀਤੀ ਅਤੇ ਆਪਣੇ ਪਰਿਵਾਰ ਨੂੰ ਕਿਹਾ ਕਿ ਮੇਰਾ ਪਰਿਵਾਰ ਅਨੰਦਪੁਰ ਸਾਹਿਬ ਜੀ ਵਿਖੇ ਹੀ ਹੈ ਅਤੇ ਮੈਂ ਉੱਥੇ ਹੀ ਸੇਵਾ ਆਦਿ ਕਰਾਂਗਾ। ਆਪ ਜੀ ਦੇ ਜੋ ਘਰ ਵੀ ਵਸਤਾਂ ਹੁੰਦੀਆਂ ਸਨ, ਆਪ ਜੀ ਕਿਲ੍ਹਾ ਆਨੰਦਗੜ੍ਹ ਸਾਹਿਬ ਜੀ ਵਿਖੇ ਲਿਆ ਕੇ ਸੰਗਤਾਂ ਦੀ ਸੇਵਾ ਵਿੱਚ ਲਾ ਦਿੰਦੇ। ਇਹ ਵੀ ਕਿਹਾ ਜਾਂਦਾ ਹੈ ਕਿ ਆਪ ਜੀ ਨੇ ਇੰਨੇ ਗੁਰੂ ਦੇ ਮਹਿਲ ਬਣਾਏ ਅਤੇ ਆਪ ਜੀ ਦਾ ਜਿਹੜਾ ਘਰ ਸੀ, ਉਹ ਬਹੁਤ ਜ਼ਿਆਦਾ ਕੱਚਾ ਸੀ ਅਤੇ ਉਸ ਨੂੰ ਬੱਲੀਆਂ ਦੀਆਂ ਸਪੋਰਟਾਂ ਲਾ ਕੇ ਰੋਕਿਆ ਹੋਇਆ ਸੀ। ਇਹਨਾਂ ਕਾਰਜਾਂ ਵਿੱਚ ਆਪ ਜੀ ਦੇ ਮਾਤਾ ਜੀ ਵੀ ਆਪ ਜੀ ਦੇ ਨਾਲ ਬਹੁਤ ਸਹਿਮਤ ਰਹਿੰਦੇ।
ਲਗਭਗ 92 ਸਾਲ ਦੀ ਉਮਰ ਵਿੱਚ ਆਪ ਜੀ ਨੇ ਆਪਣੇ ਅਖੀਰਲੇ 3 ਹਫ਼ਤੇ ਗੁਰਦੁਆਰਾ ਸ਼੍ਰੀ ਭਬੌਰ ਸਾਹਿਬ ਜੀ ਵਿਖੇ ਬਤੀਤ ਕੀਤੇ ਅਤੇ ਉੱਥੇ ਹੀ ਆਪ ਜੀ ਇਸ ਸੰਸਾਰੀ ਚੋਲਾ ਜਿਹੜਾ ਛੱਡ ਗਏ। ਆਪ ਜੀ ਨੇ ਆਪਣੇ ਸੇਵਕਾਂ ਅਤੇ ਸੰਗਤ ਨੂੰ ਕਿਹਾ ਕਿ ਸਾਡਾ ਕੋਈ ਵੀ ਅਸਥਾਨ ਨਾ ਬਣੇ, ਸਾਡੇ ਸਰੀਰ ਦਾ ਸੰਸਕਾਰ ਗੁਰਦੁਆਰਾ ਪਤਾਲਪੁਰੀ ਸਾਹਿਬ ਜੀ ਵਿਖੇ ਕੀਤਾ ਜਾਵੇ ਅਤੇ ਨਾ ਅਸਥੀਆਂ ਸਮੇਤ ਸਾਰੀ ਰਾਖ ਜਿਹੜੀ ਉਹ ਸਤਲੁਜ ਦੇ ਵਿੱਚ ਪਾਈ ਜਾਵੇ। ਸੰਗਤਾਂ ਨੇ ਆਪ ਜੀ ਦਾ ਸੰਸਕਾਰ ਵੀ ਗੁਰਦੁਆਰਾ ਪਤਾਲਪੁਰੀ ਸਾਹਿਬ ਜੀ ਵਿਖੇ ਕੀਤਾ। ਸੰਗਤ ਜੀ, ਸੰਤ ਬਾਬਾ ਸੇਵਾ ਸਿੰਘ ਜੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਅੰਮ੍ਰਿਤਪਾਨ ਕੀਤਾ ਸੀ। ਅੱਜ ਵੀ ਕਿਲ੍ਹਾ ਆਨੰਦਗੜ੍ਹ ਸਾਹਿਬ ਜੀ ਦੀ ਸੰਸਥਾ ਬਹੁਤ ਮਹਾਨ ਕਾਰਜ ਕਰਦੀ ਹੈ। ਸੰਤ ਬਾਬਾ ਸੇਵਾ ਸਿੰਘ ਜੀ ਤੋਂ ਬਾਅਦ ਸੰਤ ਬਾਬਾ ਭਾਗ ਸਿੰਘ ਜੀ, ਸੰਤ ਬਾਬਾ ਲਾਭ ਸਿੰਘ ਜੀ, ਸੰਤ ਬਾਬਾ ਹਰਭਜਨ ਸਿੰਘ ਜੀ
ਅਤੇ ਸੰਤ ਬਾਬਾ ਸਤਨਾਮ ਸਿੰਘ ਜੀ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲੇ ਨਿਭਾ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।